ਰੌਣਕ ਹੋ ਜੂ ਘੱਟ ਵੇ, ਚੱਲ ਮੇਲੇ ਨੂੰ ਚੱਲੀਏ।
ਇਹਦੇ ਵਿੱਚ ਆਏ ਯਾਰ।
ਤੇ ਕੁੜਤੇ ਤੇ ਪੱਟ ਵੇ, ਚੱਲ ਮੇਲੇ ਨੂੰ ਚੱਲੀਏ। ਆ ਲੈ ਫੜ ਕੁੰਜੀਆਂ ਤੇ ਸਾਂਭ ਲੈ ਤਿਜੋਰੀਆਂ।
Hip hip. ਆਵਾਜ਼ ਨਹੀਂ, ਥੋੜੀ face smile. 1, 2, 3, yes, hip hip.
ਜੀ, ਮੈਂ ਜੈਸਮਿਨ ਗਿੱਲ, Queens club ਦੀ ਵਾਈਸ ਪ੍ਰੈਜ਼ੀਡੈਂਟ। ਅਸੀਂ ਅੱਜ Queens club ਦੇ ਵਿੱਚ ਵਿਸਾਖੀ ਦਾ ਤਿਉਹਾਰ ਮਨਾਇਆ ਹੈ। ਜਿਵੇਂ ਕਿ ਸਾਰਿਆਂ ਨੂੰ ਪਤਾ ਹੈ ਕਿ ਪੰਜਾਬੀ ਦਾ ਜਿਹੜਾ ਤਿਉਹਾਰ ਹੈ, ਕਿਉਂ ਮਨਾਇਆ ਜਾਂਦਾ ਹੈ। ਜੱਟਾਂ ਦੀ ਜਿਹੜੀ ਫਸਲ ਹੈ, ਉਹ ਪੱਕ ਜਾਂਦੀ ਹੈ, ਉਹਨਾਂ ਵਾਸਤੇ ਨਵਾਂ ਸਾਲ ਵਾਂਗੂ ਲੈ ਕੇ ਆਉਂਦੀ ਹੈ। ਜੱਟ ਆਪਣੀ ਫਸਲ ਕੱਟ ਕੇ ਵਿਸਾਖੀ ਮਨਾਉਂਦੇ ਨੇ। ਪਿੰਡਾਂ 'ਚ ਲੋਕ ਭੰਗੜੇ ਗਿੱਧੇ ਪਾਉਂਦੇ ਨੇ। ਉਹ ਜਿਹੜਾ punjabi virsa ਹੈ, ਅਸੀਂ ਉਹਨੂੰ ਪ੍ਰਮੋਟ ਕੀਤਾ ਹੈ। ਅਸੀਂ ਚਾਹੁੰਦੇ ਹਾਂ ਕਿ ਜਿਹੜਾ ਸਾਡੀ punjabi virsa ਜਿਹੜਾ ਖਤਮ ਹੋ ਰਿਹਾ ਹੌਲੀ ਹੌਲੀ, ਅਸੀਂ ਉਹਨੂੰ ਚਾਹੁੰਦੇ ਹਾਂ ਕਿ ਦੁਬਾਰਾ ਤੋਂ ਲੈ ਕੇ ਆਈਏ, ਪੰਜਾਬੀ ਕਲਚਰ ਨੂੰ ਉਵੇਂ ਲੈ ਕੇ ਆਈਏ ਕਿ ਤਾਂ ਕਿ ਸਾਡੀ ਜਿਹੜੀ ਆਉਣ ਵਾਲੀ ਜਨਰੇਸ਼ਨ ਹੈ, ਉਹਨਾਂ ਨੂੰ ਪਤਾ ਹੋਵੇ ਕਿ ਹਾਂ, ਸਾਡੀ punjabi virsa ਕੀ ਹੈ, ਸਾਡੀ ਪੰਜਾਬੀ ਦੀ ਮਿੱਟੀ ਕੀ ਹੈ। ਅਸੀਂ ਪੰਜਾਬ ਦੀ ਮਿੱਟੀ ਨਾਲ ਜੁੜਨਾ ਚਾਹੁੰਦੇ ਹਾਂ। ਅਸੀਂ ਉਹ ਬੱਚਿਆਂ ਨੂੰ ਵੀ ਜੋੜਨਾ ਚਾਹੁੰਦੇ ਹਾਂ। ਅੱਜ ਅਸੀਂ ਇੱਥੇ ਸਾਰੇ ਲੋਕਾਂ ਨੇ bhangra ਤੇ gidha ਦੀ ਪਰਫਾਰਮੈਂਸ ਦਿੱਤੀ ਸੀਗੀ। ਹੋਰ ਵੀ ਮੈਂਬਰਸ ਆਏ ਨੇ ਜਿਨ੍ਹਾਂ ਨੇ ਪਰਫਾਰਮੈਂਸ ਦਿੱਤੀ ਹੈ। ਬੜਾ ਅੱਛਾ ਲੱਗ ਰਿਹਾ ਹੈ, ਸਾਰੇ ਇੰਜੋਏ ਕਰ ਰਹੇ ਹੈ। ਪਤਾ ਲੱਗ ਰਿਹਾ ਕਿ ਹਾਂ, virsa ਹਜੇ ਵੀ ਵਿੱਚ ਸਾਡੇ ਜ਼ਿੰਦਾ ਹੈਗਾ, ਅਸੀਂ ਉਹ ਕਰਨਾ ਚਾਹੁੰਦੇ ਹਾਂ।
ਹਾਂਜੀ, ਮੈਂ ਪਰਮਿੰਦਰ ਕੌਰ, ਕਲੱਬ ਦੀ ਚੇਅਰਪਰਸਨ, ਔਰ ਅੱਜ ਦਾ ਸਾਡਾ ਵਿਸਾਖੀ ਤੇ ਪ੍ਰੋਗਰਾਮ ਸੀ ਔਰ ਅਸੀਂ ਕਰ ਰਹੇ ਹਾਂ। ਪੰਜਾਬੀ ਤੇ ਬਹੁਤ ਗੇਮਾਂ ਰੱਖੀਆਂ ਹੋਈਆਂ, ਗੇਮਸ ਖਿਲਾਈਆਂ ਵੀ ਹੈ, ਕੁਛ ਹਜੇ ਖੇਲ ਰਹੇ ਹੈ। ਔਰ ਅੱਜ ਜਿਹੜੀ ਅਸੀਂ ਪਰਫੋਰਮੈਂਸ ਦਿੱਤੀ ਹੈ, ਉਹ ਮੇਨ ਵਿਸਾਖੀ ਨੂੰ ਰੱਖਦੇ ਹੋਏ ਮੁੱਖ ਤੇ ਮੇਨ ਪੰਜਾਬੀ ਬੋਲੀ ਨੂੰ ਅੱਗੇ ਲਿਆਉਣ ਦਾ ਅਸੀਂ ਉੱਦਮ ਕੀਤਾ ਕਿ ਸਾਰਿਆਂ ਨੂੰ ਪੰਜਾਬੀ ਦੁਬਾਰਾ ਤੋਂ ਆਪਣੇ ਬੱਚਿਆਂ ਨੂੰ ਵੀ ਸਿਖਾਉਣ ਤੇ ਆਪ ਵੀ ਬੋਲਣ। ਪੰਜਾਬੀ ਨੂੰ ਛੱਡਦੇ ਜਾਂਦੇ ਆ ਲੋਕੀ, ਇਸ ਲਈ ਅਸੀਂ ਪੰਜਾਬੀ ਬੋਲੀ ਨੂੰ, ਮਾਂ ਬੋਲੀ ਨੂੰ ਪਹਿਲ ਦਿੱਤੀ ਹੈ ਤਾਂ ਕਿ ਲੋਕੀ ਪੰਜਾਬੀ ਬੋਲੀ ਬੋਲਣ ਤੇ ਆਪਣੇ ਕਲਚਰ ਨੂੰ ਦੁਬਾਰਾ ਤੋਂ ਸਿੱਖਣ ਤੇ ਬੱਚਿਆਂ ਨੂੰ ਵੀ ਸਿਖਾਉਣ। ਇਹ ਸਾਡਾ ਮੇਨ ਮਕਸਦ ਸੀ ਔਰ ਸਭ ਇੰਜੋਏ ਕਰ ਰਹੇ ਹੈ, ਸਾਡੇ ਕਲੱਬ ਮੈਂਬਰ ਵੀ ਇੰਜੋਏ ਕਰ ਰਹੇ ਹੈ ਔਰ ਕੋਈ ਨਵੇਂ ਮੈਂਬਰ ਜੁੜੇ ਆ, ਉਹ ਸਾਡੇ ਮੈਂਬਰਸ਼ਿਪ ਲੈ ਕੇ ਸਾਡੇ ਨਾਲ ਸਦਾ ਲਈ ਜੁੜ ਗਏ ਨੇ।
ਬੜਾ ਅੱਛਾ ਲੱਗਾ ਸਾਰਿਆਂ ਨੂੰ, ਸਾਡੀ ਬਹੁਤ ਅੱਛੀ ਸਾਰੀ ਟੀਮ ਅੱਛੀ ਚੱਲ ਰਹੀ ਹੈ।
ਵਿਸਾਖੀ ਤੇ ਕੀ ਮੈਸੇਜ ਦੇਣਾ ਚਾਹੋਗੇ ਲੋਕਾਂ ਨੂੰ?
ਵਿਸਾਖੀ ਤੇ ਇੱਕ ਤਾਂ ਅੱਜ ਗੁਰੂ ਤੇਗ ਬਹਾਦਰ ਜੀ ਦਾ ਪ੍ਰਕਾਸ਼ ਪੁਰਬ, ਅਸੀਂ ਪਹਿਲਾਂ ਉਹਨਾਂ ਨੂੰ ਅਰਪਿਤ ਕੀਤਾ ਹੈ। ਫਿਰ ਉਸ ਤੋਂ ਬਾਅਦ ਵਿਸਾਖੀ ਇੱਕ ਪੰਜਾਬ ਦਾ ਮੇਨ ਤਿਉਹਾਰ ਹੈ। ਕਈ ਇਹਦੇ ਨਾਲ ਤਿਉਹਾਰ ਜੁੜੇ ਹੋਏ ਹੈ, ਹੈ ਨਾ। ਵਿਸਾਖੀ ਦੇ ਹਾਦਸੇ ਹੋਏ, ਜਿਸ ਤਰ੍ਹਾਂ 1919 ਵਿੱਚ ਜਲਿਆਂ ਵਾਲੇ ਬਾਗ ਦਾ, ਔਰ ਮੇਨ ਵਿਸਾਖੀ ਦਾ 13 ਅਪ੍ਰੈਲ 1699 ਈਸਵੀ ਵਿੱਚ ਗੁਰੂ ਗੋਬਿੰਦ ਸਿੰਘ ਜੀ ਨੇ ਦਿੱਤਾ। ਅਸੀਂ ਕਹਿੰਦੇ ਹਾਂ ਸਿੱਖ ਦੁਬਾਰਾ ਤੋਂ ਆਪਣੇ ਧਰਮ ਨੂੰ ਅਪਣਾਉਣ ਔਰ ਸਿੱਖੀ ਨੂੰ ਜਾਣਨ। ਪਲੱਸ ਪੰਜਾਬੀ ਜ਼ਰੂਰੀ ਨਹੀਂ ਜਿਹੜੇ ਸਿੱਖ ਧਰਮ ਨੂੰ ਬਿਲੋਂਗ ਕਰਦੇ ਉਹ ਨਹੀਂ, ਜਿਹੜੇ ਸਾਰੇ ਪੰਜਾਬੀ ਹੈ ਆਪਣੀ ਪੰਜਾਬੀ ਭਾਸ਼ਾ ਨੂੰ ਪਹਿਚਾਨਣ, ਪੰਜਾਬੀ ਕਲਚਰ ਨੂੰ ਦੁਬਾਰਾ ਅਪਣਾਉਣ। ਵੈਸਟਰਨ ਕਲਚਰ ਨੂੰ ਅਪਣਾ ਅਪਣਾ ਕੇ ਥੱਕ ਜਾਓ, ਹੁਣ ਵਾਪਸ ਆਪਣੇ ਪੰਜਾਬੀ ਕਲਚਰ 'ਚ ਆਓ। ਲੋਕਾਂ ਨੇ ਵਾਪਸ ਅਪਣਾਉਣਾ ਸ਼ੁਰੂ ਵੀ ਕਰਤਾ ਹੈ। ਫਿਰ ਤੋਂ ਉਹ ਪਾਣੀ ਘੜੇ ਦੇ, ਮਿੱਟੀ ਦੇ ਫਿਰ ਤੋਂ ਇਸਤੇਮਾਲ ਕਰਨ ਲੱਗੇ ਨੇ। ਫਿਰ ਤੋਂ ਗਿਆਨ ਆ ਗਿਆ ਕਿ ਪਿੱਤਲ ਦੇ ਭਾਂਡੇ, ਲੋਹੇ ਦੇ ਭਾਂਡਿਆਂ 'ਚ ਖਾਣਾ ਜ਼ਿਆਦਾ ਅੱਛਾ ਹੈ। ਖਾ ਦੇਖਿਆ, ਹੁਣ ਦੁਬਾਰਾ ਬੋਲ ਵੀ ਦੇਖਿਆ ਤੇ ਆਪਣੀ ਬੋਲੀ ਨੂੰ ਨਾ ਛੱਡੋ, ਆਪਣੇ ਵਿਰਸੇ ਨੂੰ ਨਾ ਛੱਡੋ, ਅਪਣਾਓ। ਜੋ ਗੁਰੂਆਂ ਨੇ ਦਿੱਤਾ ਹੈ, ਜੋ ਸਾਡੇ ਮਹਾਂਪੁਰਖਾਂ ਨੇ ਦਿੱਤਾ ਹੈ, ਉਹ ਸਾਡੇ ਲਈ ਅੱਛਾ ਹੀ ਸੀ। ਉਹਨੂੰ ਛੱਡੋ ਨਾ, ਉਹਨੂੰ ਅਪਣਾ ਕੇ ਰੱਖੋ।